ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ। ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਜਿੰਦਰ, ਪਾਣੀ ਪਿਲਾਈ ਪੁੱਤ।
ਆਪੇ ਚੱਕ ਕੇ ਪੀ ਲਾ ਪਾਣੀ, ਮੇਰੇ ਕੋਲ ਟਾਈਮ ਨਹੀਂ ਹੈ। ਅਸੀਂ ਤਾਂ ਛਬੀਲ ਲਾਣੀ ਆ ਉੱਥੇ ਜਾ ਕੇ ਸੇਵਾ ਕਰਨੀ ਆ। ਨਾਲ ਦੇ ਮੁੰਡੇ ਬਾਹਰ ਖੜੇ ਨੇ ਮੇਰੇ, ਆਪਣਾ ਘੋੜਾ ਭਜਾਈ ਜਾਨੀ ਆ, ਪਾਣੀ ਪਿਲਾ ਦੇ, ਪਾਣੀ ਪਿਲਾ ਦੇ।
ਵੀਰਾ ਆਪਣੀ ਮਾਂ ਨੂੰ ਪਾਣੀ ਤਾਂ ਪਿਲਾਉਂਦਾ ਨਹੀਂ, ਆਪਾਂ ਨੂੰ ਸਿੱਖਿਆ ਕੀ ਦਊਗਾ?
ਦਮਾ ਤੁਹਾਨੂੰ ਸਿੱਖਿਆ, ਚਲੋ ਚੱਲ ਕੇ ਸੇਵਾ ਕਰੀਏ। ਨਿੱਕੇ ਨਿੱਕੇ ਹੈਗੇ ਹੈਗੇ ਨੇ, ਕਰਦੇ ਕੀ ਨੇ।
ਦੇਖੋ ਦੋਸਤੋ, ਕਿਤੇ ਅਸੀਂ ਵੀ ਤਾਂ ਨਹੀਂ ਇਹ ਗਲਤੀ ਕਰਨ ਲੱਗੇ ਪਏ, ਆਪਣੇ ਮਾਂ ਬਾਪ ਨੂੰ ਛੱਡ ਕੇ ਅਸੀਂ ਬਾਹਰ ਸੇਵਾ ਕਰਨ ਨੂੰ ਭੱਜਦੇ ਹਾਂ। ਪਹਿਲਾਂ ਘਰ ਵਿੱਚ ਸੇਵਾ ਕਰੀਏ, ਫਿਰ ਜਾ ਕੇ ਬਾਹਰ ਵੀ ਸੇਵਾ ਸਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।